ਜੇ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਰਹੀ ਹੈ ਤੇ ਕੋਈ ਐਸੀ ਘੜੀ ਤੁਹਾਡੇ ਸਿਰ ਤੇ ਚੱਲ ਰਹੀ ਹੈ ਜਿਹਨੇ ਤੁਹਾਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ, ਤਾਂ ਮੈਂ ਇੱਕੋ ਗੱਲ ਕਹਿਣਾ ਚਾਹਾਂਗਾ ਕਿ ਉਹਦੇ ਤੇ ਭਰੋਸਾ ਰੱਖੋ, ਦੇਖਣਾ ਸਭ ਠੀਕ ਹੋ ਜਾਏਗਾ। ਐਵੇਂ ਨਾ ਡਰੀ ਜੋ, ਐਵੇਂ ਨਾ ਸੋਚੀ ਜੋ ਜ਼ਿਆਦਾ, ਉਹਨੇ ਸਭ ਕੁਝ ਠੀਕ ਕਰ ਦੇਣਾ। ਵਿਸ਼ਵਾਸ ਰੱਖੋ ਉਹਦੇ ਤੇ ਪੂਰਾ। ਤੁਸੀਂ ਅੱਜ ਬਹੁਤ ਜ਼ਿਆਦਾ ਡਰ ਰਹੇ ਹੋ, ਬਹੁਤ ਜ਼ਿਆਦਾ ਸੋਚ ਰਹੇ ਹੋ ਕਿ ਮੇਰੇ ਹੀ ਕੰਮ ਨਹੀਂ ਬਣਦੇ, ਮੈਂ ਕਿਉਂ ਪਿੱਛੇ ਰਹਿ ਗਿਆ। ਪਰ ਜਿੰਨੀ ਦੇਰ ਤੱਕ ਤੁਹਾਨੂੰ ਉਹਦੇ ਤੇ ਭਰੋਸਾ ਨਾ, ਤੁਸੀਂ ਸਬਰ ਦੀ ਬੇੜੀ ਫੜੀ ਹੋਈ ਹੈ, ਉਹਨੇ ਤੁਹਾਡੀ ਬੇੜੀ ਨੂੰ ਕਦੀ ਡੁੱਬਣ ਨਹੀਂ ਦੇਣਾ। ਤੇ ਇੱਕ ਗੱਲ ਇਹ ਵੀ ਯਾਦ ਰੱਖਣਾ, ਦੁੱਖ ਵੇਖ ਕੇ ਸੁੱਖ ਮਿਲਦੇ ਆ ਨਾ ਜਿਹੜੇ, ਉਹ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਜੇ ਔਖਾ ਸਮਾਂ ਦੇਖ ਰਹੇ ਹੋ, ਮੁਸ਼ਕਲ ਭਰਿਆ ਵਕਤ ਗੁਜ਼ਰ ਰਿਹਾ, ਤੇ ਚੰਗਾ ਵਕਤ ਵੀ ਜ਼ਰੂਰ ਆਏਗਾ, ਚੰਗਾ ਵਕਤ ਦੂਰ ਨਹੀਂਗਾ। ਪਰਮਾਤਮਾ ਬਾਂਹ ਫੜ ਕੇ ਚੰਗੇ ਵਕਤ ਨੂੰ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਏਗਾ। ਤੁਸੀਂ ਨਹੀਂ ਡੋਲਣਾ, ਤੁਸੀਂ ਨਹੀਂ ਹਾਰ ਮੰਨਣੀ। ਤੁਹਾਡੇ ਭਰੋਸੇ ਦੀ ਜਿੱਤ ਮਾਲਕ ਜ਼ਰੂਰ ਕਰਕੇ ਦਿਖਾਏਗਾ। ਦੇਖਣਾ ਤੁਹਾਡੇ ਹਿੱਸੇ 'ਚ ਉਹਨੇ ਇੰਨੀਆਂ ਤਰੱਕੀਆਂ ਲਿਖਣੀਆਂ, ਤੁਹਾਡੇ ਕੰਮ ਏਦਾਂ ਹੀ ਬਣੀ ਜਾਣੇ, ਤੁਹਾਨੂੰ ਆਪ ਹੀ ਨਹੀਂ ਪਤਾ ਲੱਗਣਾ। ਤੁਸੀਂ ਆਪ ਹੈਰਾਨ ਹੋਏ ਨਾ ਕਿ ਇਹ ਸਭ ਕਿਵੇਂ ਹੋਈ ਜਾਂਦਾ ਪਿਆ। ਮਾਲਕ ਜਦੋਂ ਆਪਣੀ ਕਿਰਪਾ ਕਰਨ ਤੇ ਆ ਜਾਏ ਨਾ, ਤੇ ਨਾਮੁਮਕਿਨ ਨੂੰ ਵੀ ਮੁਮਕਿਨ ਬਣਾ ਦਿੰਦਾ ਪਲ ਦੇ ਅੰਦਰ। ਸੋ ਇਹ ਕਦੇ ਨਹੀਂ ਮਨ 'ਚ ਸੋਚਣਾ ਕਿ ਇਹ ਚੀਜ਼ਾਂ ਨਹੀਂ ਹੋ ਸਕਦੀਆਂ ਹੁਣ। ਕਿਸੇ ਦੀ ਪਰਵਾਹ ਨਹੀਂ ਕਰਨੀ, ਕਿਸੇ ਦੀ ਗੱਲ ਨਹੀਂ ਸੁਣਨੀ। ਇਹ ਜਿਹੜੀ ਦੁਨੀਆ ਤੁਹਾਨੂੰ ਤਾਨੇ ਦੇਂਦੀ ਹੈ, ਤੁਹਾਡੇ ਆਪਣੇ ਵੀ ਤੁਹਾਨੂੰ ਗੱਲਾਂ ਸੁਣਾਉਂਦੇ ਆ ਨਾ, ਕੋਈ ਗੱਲ ਨਹੀਂ, ਸਮਾਂ ਆਉਣ ਦੋ, ਦੇਖਣਾ ਤੁਹਾਡੇ ਜਵਾਬ ਮਾਲਕ ਦੇਗਾ ਆਪਣੇ ਤਰੀਕੇ ਨਾਲ।